Welcome the live my YouTube channel Awaaz TV 07। Welcome ਹੈ ਜੀ ਤੁਹਾਡਾ। ਹੋਰ ਸਾਰੇ ਠੀਕ ਠਾਕ? ਸਾਰੇ ਭਰਾ ਠੀਕ ਠਾਕ ਹੋ? ਬਹੁਤ ਦਿਨ ਹੋ ਗਏ ਲਾਈਵ ਨਹੀਂ ਹੋਏ ਆਪਾਂ। ਹਾਂ, ਅੱਜ ਲਾਈਵ ਹੋਈਏ, ਗੱਲਾਂ ਬਾਤਾਂ ਕਰੀਏ। ਹੋਰ ਠੀਕ ਠਾਕ ਸਾਰੇ? Live my YouTube channel Awaaz TV 07। Welcome ਆ ਜੀ ਸਾਰਿਆਂ ਦਾ ਜੋ ਆਪਣੇ ਚੈਨਲ ਨਾਲ ਜੁੜੇ ਜੀ। ਸਤਿ ਸ਼੍ਰੀ ਅਕਾਲ ਜੀ, ਜੋ ਵੀ ਆਪਣੇ ਨਾਲ ਜੁੜੇ ਜੀ, ਸਤਿ ਸ਼੍ਰੀ ਅਕਾਲ, ਮੋਸਟ welcome, ਦਿਲੋਂ ਧੰਨਵਾਦ ਕਰਦੇ ਹਾਂ ਜੀ ਜੋ ਆਪਣੇ ਨਾਲ ਚੈਨਲ ਦੇ ਨਾਲ ਜੁੜੇ ਜੀ। ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿੱਥੋਂ ਕਿੱਥੋਂ ਜੁੜੇ ਜੀ ਸਾਡੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੋਸਟ welcome, ਦਿਲੋਂ ਧੰਨਵਾਦ ਕਰਦੇ ਹਾਂ ਜੀ ਜੋ ਆਪਣੇ ਚੈਨਲ ਨਾਲ ਜੁੜੇ ਜੀ। ਹੋਰ ਠੀਕ ਠਾਕ ਸਾਰੇ ਭਰਾ, ਠੀਕ ਠਾਕ ਹੋ? ਠੀਕ ਠਾਕ ਸਾਰੇ? ਹੋਰ ਘਰ ਪਰਿਵਾਰ ਠੀਕ ਸਾਰਿਆਂ ਦੇ? ਬਹੁਤ ਦਿਨ ਹੋ ਗਏ ਲਾਈਵ ਨਹੀਂ ਹੋਈ ਯਾਰ। ਹਾਂ, ਲਾਈਵ ਹੋਈ ਅੱਜ, ਘਰੇ ਸੀ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਓ ਜੀ।
Welcome the live my YouTube channel Awaaz TV 07। Welcome ਹੈ ਜੀ, ਜੋ ਆਪਣੇ ਚੈਨਲ ਨਾਲ ਜੁੜੇ ਆ ਜੀ, ਮੋਸਟ welcome, ਦਿਲੋਂ ਧੰਨਵਾਦ ਕਰਦੇ ਹਾਂ ਜੀ। ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਓ ਜੀ। ਹੋਰ ਠੀਕ ਠਾਕ ਸਾਰੇ ਭਰਾ? ਕਿੱਥੋਂ ਕਿੱਥੋਂ ਜੁੜੇ ਜੀ ਲਾਈਵ ਆਪਣੇ ਨਾਲ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਓ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੋ ਆਪਣੇ ਚੈਨਲ ਨਾਲ ਜੁੜੇ ਆ ਜੀ, ਦਿਲੋਂ ਧੰਨਵਾਦ ਕਰਦੇ ਹਾਂ ਜੀ। ਕਿੱਥੋਂ ਕਿੱਥੋਂ ਜੁੜੇ ਆ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਆਪਾਂ ਨੂੰ। ਆਪਣੀ ਵੀਡੀਓ ਲਾਈਕ ਕਮੈਂਟ ਜ਼ਰੂਰ ਕਰਿਓ ਜੀ, ਸਬਸਕ੍ਰਾਈਬ ਕਰ ਲਿਓ ਆਪਣਾ ਚੈਨਲ। ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਓ ਜੀ। Welcome the live my YouTube channel Awaaz TV 07। Welcome ਆ ਜੀ, ਜੋ ਆਪਣੇ ਚੈਨਲ ਨਾਲ ਜੁੜੇ ਆ ਜੀ, ਮੋਸਟ welcome, ਦਿਲੋਂ ਧੰਨਵਾਦ ਕਰਦੇ ਹਾਂ ਜੀ। ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਜੀ। ਜੋ ਆਪਣੇ ਨਾਲ ਜੁੜੇ ਜੀ, ਮੋਸਟ welcome, ਦਿਲੋਂ ਧੰਨਵਾਦ ਕਰਦੇ ਹਾਂ ਜੀ। ਜੋ ਆਪਣੇ ਨਾਲ ਜੁੜੇ ਆ ਜੀ ਤੇ ਕਿੱਥੋਂ ਕਿੱਥੋਂ ਜੁੜੇ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਸਤਿ ਸ਼੍ਰੀ ਅਕਾਲ ਜੀ, ਮੋਸਟ welcome, ਦਿਲੋਂ ਧੰਨਵਾਦ ਕਰਦੇ ਹਾਂ ਜੀ। ਜੋ ਆਪਣੇ ਚੈਨਲ ਨਾਲ ਜੁੜੇ ਆ ਜੀ, ਦਿਲੋਂ ਧੰਨਵਾਦ ਕਰਦੇ ਹਾਂ ਜੀ। ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਓ ਜੀ ਤੇ ਵੀਡੀਓ ਲਾਈਕ ਕਮੈਂਟ ਜ਼ਰੂਰ ਕਰਿਓ ਜੀ। ਘੰਟੀ ਦੱਬ ਦਿਓ ਜੀ। ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਘੰਟੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿੱਥੋਂ ਕਿੱਥੋਂ ਜੁੜੇ ਜੀ ਆਪਣੇ ਨਾਲ ਲਾਈਵ। ਕਮੈਂਟ ਕਰਕੇ ਦੱਸਿਓ ਜ਼ਰੂਰ ਕਿੱਥੋਂ ਕਿੱਥੋਂ ਜੀ। ਮੈਂ ਕਰਦਾ ਕੋਈ ਗੱਲਬਾਤ ਆਪਾਂ ਅੱਜ ਤੁਹਾਡੇ ਨਾਲ। ਹੋਰ ਠੀਕ ਠਾਕ ਸਾਰੇ ਭਰਾ, ਠੀਕ ਠਾਕ ਹੋ? Welcome the live my YouTube channel Awaaz TV 07। Welcome ਹੈ ਜੀ, ਜੋ ਆਪਣੇ ਚੈਨਲ ਨਾਲ ਜੁੜੇ ਆ ਜੀ, ਮੋਸਟ welcome, ਦਿਲੋਂ ਧੰਨਵਾਦ ਕਰਦੇ ਹਾਂ ਜੀ। ਬਹੁਤ ਬਹੁਤ ਧੰਨਵਾਦ ਜੋ ਆਪਣੇ ਚੈਨਲ ਨਾਲ ਜੁੜੇ ਜੀ। ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿੱਥੋਂ ਕਿੱਥੋਂ ਜੁੜੇ ਜੀ। ਤੇ ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਓ ਜੀ ਜ਼ਰੂਰ, ਘੰਟੀ ਦੱਬ ਦਿਓ ਜੀ।
Welcome ਦਾ welcome ਹੈ ਜੀ। ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਓ ਜੀ। ਮੋਸਟ welcome, ਦਿਲੋਂ ਧੰਨਵਾਦ ਕਰਦੇ ਹਾਂ ਜੀ ਜੋ ਆਪਣੇ ਨਾਲ ਜੁੜੇ ਆ ਜੀ। ਕਿੱਥੋਂ ਕਿੱਥੋਂ ਜੁੜੇ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। Welcome the live my YouTube channel Awaaz TV 07, welcome ਹੈ ਜੀ। ਲਾਈਕ ਕਮੈਂਟ ਕਰਨਾ ਨਾ ਭੁੱਲਿਓ ਜੀ। ਲਾਈਕ ਕਮੈਂਟ ਜ਼ਰੂਰ ਕਰਿਓ ਜੀ ਤੇ ਚੈਨਲ ਨੂੰ ਕਰ ਲਓ ਆਪਣੇ ਨੂੰ subscribe. Welcome the live my YouTube channel Awaaz TV 07, welcome ਹੈ ਜੀ। ਮੋਸਟ welcome, ਦਿਲੋਂ ਧੰਨਵਾਦ ਕਰਦੇ ਹਾਂ ਜੀ ਜੋ ਆਪਣੇ ਨਾਲ ਜੁੜੇ ਆ ਜੀ। ਤੇ ਜੋ ਆਪਣੇ ਨਵੇਂ ਆਏ ਆ ਜੀ, ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰੋ। Welcome the live my YouTube channel Awaaz TV 07, welcome ਹੈ ਜੀ। ਜੋ ਆਪਣੇ ਚੈਨਲ ਨਾਲ ਜੁੜੇ ਜੀ, ਮੋਸਟ welcome, ਦਿਲੋਂ ਧੰਨਵਾਦ ਕਰਦੇ ਹਾਂ ਜੀ। ਠੀਕ ਹੈ। ਲਾਈਕ ਕਮੈਂਟ ਜ਼ਰੂਰ ਕਰੋ ਜੀ ਆਪਣੀ ਵੀਡੀਓ ਨੂੰ। ਕਿਵੇਂ ਆ ਜੱਸ? ਠੀਕ ਠਾਕ ਆ? ਹੁਣ ਮਿਲੇ ਨਹੀਂ, ਕਿੱਥੇ ਹੁੰਦਾ ਓਏ? ਹੋਰ ਠੀਕ ਹੈ? ਦਾ YouTube channel Awaaz TV 07, welcome ਹੈ ਜੀ। ਜੋ ਆਪਣੇ ਚੈਨਲ ਨਾਲ ਜੁੜੇ ਜੀ, ਮੋਸਟ welcome, ਦਿਲੋਂ ਧੰਨਵਾਦ ਕਰਦੇ ਹਾਂ ਜੀ। ਲਾਈਕ ਕਮੈਂਟ ਜ਼ਰੂਰ ਕਰਿਓ ਜੀ ਆਪਣੀ ਵੀਡੀਓ ਨੂੰ। ਜੋ ਆਪਣੇ ਚੈਨਲ ਨਾਲ ਜੁੜੇ ਜੀ, ਮੋਸਟ welcome, ਦਿਲੋਂ ਧੰਨਵਾਦ ਕਰਦੇ ਹਾਂ ਜੀ। ਕਿੱਥੋਂ ਕਿੱਥੋਂ ਜੁੜੇ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਕਿੱਥੋਂ ਕਿੱਥੋਂ ਲਾਈਵ ਜੁੜੇ ਜੀ ਆਪਣੇ ਨਾਲ। Welcome the live my YouTube channel Awaaz TV 07, welcome ਹੈ ਜੀ। ਮੋਸਟ welcome, ਦਿਲੋਂ ਧੰਨਵਾਦ ਕਰਦੇ ਹਾਂ ਜੀ ਜੋ ਆਪਣੇ ਨਾਲ ਜੁੜੇ ਆ ਜੀ।
Welcome the live my YouTube channel Awaaz TV 07, welcome ਹੈ ਜੀ। ਜੋ ਨਾਲ ਜੁੜੇ ਜੀ, ਮੋਸਟ welcome, ਦਿਲੋਂ ਧੰਨਵਾਦ ਕਰਦੇ ਹਾਂ ਜੀ। ਜਿਨ੍ਹਾਂ ਨੇ ਆਪਣਾ ਨਿਊ ਮੇ ਆਏ ਜੀ, ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰੋ ਆਪਣਾ ਚੈਨਲ ਤੇ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਓ ਜੀ। Welcome the live my YouTube channel Awaaz TV 07, welcome ਹੈ ਜੀ। ਮੋਸਟ welcome, ਦਿਲੋਂ ਧੰਨਵਾਦ ਕਰਦੇ ਹਾਂ ਜੀ ਜੋ ਆਪਣੇ ਚੈਨਲ ਨਾਲ ਜੁੜੇ ਜੀ। ਤੇ ਕਿੱਥੋਂ ਕਿੱਥੋਂ ਜੁੜੇ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਆਪਾਂ ਨੂੰ। ਲਾਈਕ ਕਮੈਂਟ ਜ਼ਰੂਰ ਕਰਿਓ। Welcome the live my YouTube channel Awaaz TV 07, welcome ਹੈ ਜੀ। ਮੋਸਟ welcome, ਦਿਲੋਂ ਧੰਨਵਾਦ ਕਰਦੇ ਹਾਂ ਜੀ ਜੋ ਆਪਣੇ ਨਾਲ ਜੁੜੇ ਜੀ। ਕਿੱਥੋਂ ਕਿੱਥੋਂ ਜੁੜੇ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹੋਰ ਠੀਕ ਠਾਕ ਸਾਰੇ ਭਰਾ ਠਾਕ ਹੋ? ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਕੀਤਾ, ਚੈਨਲ ਨਾਲ ਸਬਸਕ੍ਰਾਈਬ ਕਰ ਲਓ ਜੀ। Welcome live my YouTube channel Awaaz TV 07, welcome ਹੈ ਜੀ। ਮੋਸਟ welcome, ਦਿਲੋਂ ਧੰਨਵਾਦ ਕਰਦੇ ਹਾਂ ਜੀ ਜੋ ਆਪਣੇ ਨਾਲ ਜੁੜੇ ਆ ਜੀ। ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਓ ਜੀ ਜ਼ਰੂਰ, ਘੰਟੀ ਦੱਬ ਦਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿੱਥੋਂ ਕਿੱਥੋਂ ਜੁੜੇ ਜੀ ਆਪਣੇ ਨਾਲ ਲਾਈਵ। ਵੀਡੀਓ ਲਾਈਕ ਕਮੈਂਟ ਜ਼ਰੂਰ ਕਰਿਓ ਜੀ ਆਪਣੀ ਵੀਡੀਓ ਨੂੰ। Live my YouTube channel Awaaz TV 07, welcome ਜੀ। ਮੋਸਟ welcome, ਦਿਲੋਂ ਧੰਨਵਾਦ ਕਰਦੇ ਹਾਂ ਜੀ ਜੋ ਆਪਣੇ ਚੈਨਲ ਨਾਲ ਜੁੜੇ ਜੀ।
Welcome the live my YouTube channel Awaaz TV 07। Welcome ਹੈ ਜੀ, ਮੋਸਟ welcome, ਦਿਲੋਂ ਧੰਨਵਾਦ ਕਰਦੇ ਹਾਂ ਜੀ ਜੋ ਆਪਣੇ ਚੈਨਲ ਨਾਲ ਜੁੜੇ ਆ ਜੀ। ਤੇ ਕਿੱਥੋਂ ਕਿੱਥੋਂ ਜੁੜੇ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਅੱਲਾ ਬਹੁਤ ਕੱਸ ਕੇ ਮੈਂ ਅੱਜ। Welcome the live my YouTube channel Awaaz TV 07। Welcome ਹੈ ਜੀ, ਜੋ ਆਪਣੇ ਨਾਲ ਲਾਈਵ ਦੇ ਨਾਲ ਜੁੜੇ ਆ ਜੀ। ਕਿੱਥੋਂ ਕਿੱਥੋਂ ਜੁੜੇ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਆਪਾਂ ਨੂੰ ਕਿੱਥੋਂ ਕਿੱਥੋਂ ਜੁੜੇ ਆ। Welcome the live my YouTube channel Awaaz TV 07। Welcome ਹੈ ਜੀ, welcome, ਦਿਲੋਂ ਧੰਨਵਾਦ ਕਰਦੇ ਹਾਂ ਜੀ। ਜਿਹਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਓ ਜੀ ਜ਼ਰੂਰ, ਘੰਟੀ ਦੱਬ ਦਿਓ ਜੀ ਆਪਣੀ। ਦਸ ਦਸ, ਠੀਕ ਆ ਜੀ। Welcome the live my YouTube channel Awaaz TV 07। Welcome ਹੈ ਜੀ, ਮੋਸਟ welcome, ਦਿਲੋਂ ਧੰਨਵਾਦ ਕਰਦੇ ਹਾਂ ਜੀ ਉਹ ਆਪਣੇ ਚੈਨਲ ਨਾਲ ਜੁੜੇ ਆ ਜੀ। ਅੱਜ ਪਬਜੀ ਖੇਡ ਗਏ ਜੀ। ਆ ਡਾਊਨਲੋਡ ਕਰ ਰਹੇ ਹਾਂ ਜੀ ਪਬਜੀ। 78% ਹੋ ਗਈ। Welcome the live my YouTube channel Awaaz TV 07। Welcome ਹੈ ਜੀ, ਮੋਸਟ welcome, ਦਿਲੋਂ ਧੰਨਵਾਦ ਕਰਦੇ ਹਾਂ ਜੀ ਜੋ ਆਪਣੇ ਚੈਨਲ ਨਾਲ ਜੁੜੇ ਜੀ। Welcome the live my YouTube channel Awaaz TV 07। Welcome ਹੈ ਜੀ, ਮੋਸਟ welcome, ਦਿਲੋਂ ਧੰਨਵਾਦ ਕਰਦੇ ਹਾਂ ਜੀ ਉਹ ਆਪਣੇ ਚੈਨਲ ਨਾਲ ਜੁੜੇ ਜੀ।
Welcome the live my YouTube channel Awaaz TV 07, welcome ਹੈ ਜੀ, ਮੋਸਟ welcome, ਦਿਲੋਂ ਧੰਨਵਾਦ ਕਰਦੇ ਹਾਂ ਜੀ ਜੋ ਆਪਣੇ ਚੈਨਲ ਨਾਲ ਜੁੜੇ ਜੀ। ਕਿੱਥੋਂ ਕਿੱਥੋਂ ਜੁੜੇ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰੋ ਜੀ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਆਪਣੇ ਨੂੰ, ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ। Welcome the live my YouTube channel Awaaz TV 07, welcome ਹੈ ਜੀ, ਮੋਸਟ welcome, ਦਿਲੋਂ ਧੰਨਵਾਦ ਕਰਦੇ ਹਾਂ ਜੀ ਜੋ ਆਪਣੇ ਨਾਲ ਜੁੜੇ ਜੀ। ਤੇ ਕਿੱਥੋਂ ਕਿੱਥੋਂ ਜੁੜੇ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਆਪਾਂ ਨੂੰ। Welcome the live my YouTube channel Awaaz TV 07, welcome ਹੈ ਜੀ, ਮੋਸਟ welcome, ਦਿਲੋਂ ਧੰਨਵਾਦ ਕਰਦੇ ਹਾਂ ਜੀ ਜੋ ਆਪਣੇ ਚੈਨਲ ਨਾਲ ਜੁੜੇ ਆ ਜੀ। Welcome the live my YouTube channel Awaaz TV 07, welcome ਹੈ ਜੀ, ਮੋਸਟ welcome, ਦਿਲੋਂ ਧੰਨਵਾਦ ਕਰਦੇ ਹਾਂ ਜੀ ਜੋ ਆਪਣੇ ਚੈਨਲ ਨਾਲ ਜੁੜੇ ਜੀ। ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਓ ਜੀ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਓ ਜੀ। ਜਦੋਂ ਨਾਲ ਤੇਰੇ ਹੁੰਨੀ ਆਂ, ਕਿੰਨਾ ਕਰਦੀ ਪਿਆਰ ਮੈਂ ਪੁੱਛਾਂ, ਕਿੰਨਾ ਕਰਦੀ ਪਿਆਰ ਮੈਂ ਪੁੱਛਾਂ, ਤੂੰ ਬਣ ਕੇ ਰਹਾਂ ਪਰਛਾਵਾਂ। Welcome the live my YouTube channel Awaaz TV 07, welcome ਹੈ ਜੀ, ਮੋਸਟ welcome, ਦਿਲੋਂ ਧੰਨਵਾਦ ਕਰਦੇ ਹਾਂ ਜੀ ਜੋ ਆਪਣੇ ਚੈਨਲ ਨਾਲ ਜੁੜੇ ਜੀ। ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਆਪਣਾ ਸਬਸਕ੍ਰਾਈਬ ਕਰ ਲਓ ਜੀ। ਤੇ ਕਿੱਥੋਂ ਕਿੱਥੋਂ ਜੁੜੇ ਜੀ, ਕਮੈਂਟ ਕਰਕੇ ਜ਼ਰੂਰ ਦੱਸੋ ਜੀ ਆਪਾਂ ਨੂੰ।
Welcome the live my YouTube channel Awaaz TV 07। Welcome ਜੀ, ਮੋਸਟ welcome, ਦਿਲੋਂ ਧੰਨਵਾਦ ਕਰਦੇ ਹਾਂ ਜੀ ਜੋ ਆਪਣੇ ਚੈਨਲ ਨਾਲ ਜੁੜੇ ਜੀ। ਕਮੈਂਟ ਕਰਕੇ ਦੱਸਿਓ ਜੀ ਕਿੱਥੋਂ ਕਿੱਥੋਂ ਜੁੜੇ ਜੀ ਲਾਈਵ ਆਪਣੇ ਨਾਲ, ਤੇ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਓ ਜੀ। ਤੇ ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਓ। Welcome the live my YouTube channel Awaaz TV 07। Welcome ਜੀ, ਮੋਸਟ welcome, ਦਿਲੋਂ ਧੰਨਵਾਦ ਕਰਦੇ ਹਾਂ ਜੀ ਜੋ ਆਪਣੇ ਚੈਨਲ ਨਾਲ ਜੁੜੇ ਆ ਜੀ। ਕਿੱਥੋਂ ਕਿੱਥੋਂ ਜੁੜੇ ਆ ਜੀ ਲਾਈਵ ਆਪਣੇ ਨਾਲ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। Welcome the live my YouTube channel Awaaz TV 07। Welcome ਜੀ, ਮੋਸਟ welcome, ਦਿਲੋਂ ਧੰਨਵਾਦ ਕਰਦੇ ਹਾਂ ਜੀ ਜੋ ਆਪਣੇ ਨਾਲ ਜੁੜੇ ਆ ਜੀ। ਤੇ ਕਿੱਥੋਂ ਕਿੱਥੋਂ ਜੁੜੇ ਆ ਜੀ ਲਾਈਵ ਆਪਣੇ ਨਾਲ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਓ ਜੀ ਤੇ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਓ ਜੀ। ਆਪਣੇ ਜਿਨ੍ਹਾਂ ਨੇ ਵੀਡੀਓ ਲਾਈਕ ਕਮੈਂਟ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਚੈਨਲ ਆਪਣਾ। Welcome the live my YouTube channel Awaaz TV 07। Welcome ਹੈ ਜੀ, ਮੋਸਟ welcome, ਦਿਲੋਂ ਧੰਨਵਾਦ ਕਰਦੇ ਹਾਂ ਜੀ। ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਓ ਜੀ।